ਤੇ ਅਗਲੇ ਵੀ ਮੰਨ ਗਏ, ਕਹਿੰਦੇ ਭਾਈ ਪ੍ਰਾਹੁਣਾ ਤੂੰ ਹੀ ਆ। ਸੈਣੀ ਸਾਹਿਬ ਕੀ ਕਹਿੰਦੇ? ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ। ਆਪਾਂ ਸਾਰੇ ਜਾਣਦੇ ਕਿ ਸਹੁਰੇ ਕੀ ਆ ਮੁੱਖ ਮੰਤਰੀ ਸਾਹਿਬ ਦੇ ਹਰਿਆਣੇ 'ਚ ਆ। ਕਹਿੰਦੇ ਅਸੀਂ ਤਾਂ ਕੁੜੀ ਵਾਲੇ ਆ, ਅਸੀਂ ਤਾਂ ਮਿੰਨਤ ਤਰਲੇ ਹੀ ਕਰਦੇ ਆ। ਤਾਂ ਫਿਰ ਸਾਡੇ ਵਾਲੇ ਨੇ ਜਵਾਬ ਕੀ ਦਿੱਤਾ? ਕਹਿੰਦਾ ਤੁਹਾਨੂੰ ਫਿਰ ਪਾਣੀ ਮੰਗਦਿਆਂ ਨੂੰ ਸ਼ਰਮ ਨਹੀਂ ਆਉਂਦੀ? ਕਿਉਂਕਿ ਕੁੜੀ ਵਾਲੇ ਤਾਂ ਕਹਿੰਦਾ ਮੁੰਡਿਆਂ ਵਾਲੇ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਹੁੰਦੇ। ਓਏ ਗੱਲਾਂ 'ਚ ਨਹੀਂ ਇਹ ਤੋਂ ਕੋਈ ਜਿੱਤ ਸਕਦਾ, ਪਰ ਸ਼ਾਬਾਸ਼ ਆ, ਮੈਂ ਕਹਿੰਦਾ ਤਸੱਲੀ ਕਰਾਤੀ ਤੇ ਤਸੱਲੀ ਕਰਾਉਣੀ ਬਣਦੀ ਸੀ। ਜਿਵੇਂ ਕੈਪਟਨ ਪਾਣੀਆਂ ਦਾ ਰਾਖਾ ਕਹਾਇਆ ਜਾਂਦਾ ਨਾ, ਇਸੇ ਤਰੀਕੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਭਗਵੰਤ ਮਾਨ ਆਪਦਾ ਨਾਂ ਜ਼ਰੂਰ ਲਿਖਾ ਗਿਆ ਤੇ ਅਗਲਿਆਂ ਨੂੰ ਪਿੱਛੇ ਹਟਣਾ ਪਿਆ। ਤੇ ਸੈਣੀ ਸਾਹਿਬ ਨੇ ਦੂਜੀ ਗੱਲ ਕੀ ਕਹੀ ਆ, ਸੁਣ ਲਓ।
अगर पंजाब के अंदर पंजाब के लोगों को पानी की आवश्यकता पड़ती है तो हम अपने ट्यूबवेल लगा करके पंजाब में भेजने का काम करेंगे। किसी व्यक्ति को पंजाब के हम प्यासा नहीं रहने देंगे, ये गारंटी मेरी है। अगर
ਜੇ ਓਨੇ ਜੋਗੇ ਹੈਗੇ ਹੋ ਫਿਰ ਕਿਉਂ ਪ੍ਰਾਹੁਣੇ ਤੋਂ ਬੇਇੱਜ਼ਤੀ ਕਰਾਈ ਆ? ਫਿਰ ਆਪਦੀ ਲੋੜ ਆਪ ਹੀ ਪੂਰੀ ਕਰ ਲਓ। ਪਰ ਇਸ ਗੱਲ ਤੇ ਮੈਂ ਕਹਿਣਾ ਪਹਿਲੀ ਵਾਰੀ ਹੋਇਆ ਇਹ ਪੰਜਾਬ ਦੀਆਂ ਸਾਰੀ ਪਾਰਟੀਆਂ ਨੂੰ ਆ ਕੇ ਨਾਲ ਖੜਨਾ ਪੈ ਗਿਆ ਭਗਵੰਤ ਮਾਨ। ਤਾਂ ਹੀ ਮੈਂ ਕਹਿਣਾ ਕਿ ਲੀਡ ਲੈ ਗਏ ਇਹਨਾਂ ਨਾਲੋਂ। ਇਹ ਤੀਰ ਨਿਸ਼ਾਨੇ ਤੇ ਕੀ ਆ ਲੱਗਿਆ ਵੀ ਠੋਕ ਕੇ ਆ, ਪਰ ਇਹ ਤੀਰ ਤਾਂ ਲੱਗਿਆ ਕਿਉਂਕਿ ਗੁਰੂ ਚੰਗਾ ਸੀ। ਤੇ ਗੁਰੂ ਕੌਣ ਸੀ? ਆਹ ਸ਼ਖਸ ਗੁਰੂ ਆ। ਇਹਨਾਂ ਦਾ ਨਾਂ ਕੀ ਆ ਸਾਰੇ ਲਗਭਗ ਜਾਣਦੇ ਹੋਣਗੇ, ਐਜੂਕੇਸ਼ਨ ਡਿਪਾਰਟਮੈਂਟ ਵਾਲੇ ਵੀ ਜਾਣਦੇ ਆ, ਜਿਹੜੇ ਮਹਿਕਮੇ 'ਚ ਇਹ ਰਹੇ ਆ। ਇਹ ਕੀ ਆ, ਜਲ ਸਰੋਤ ਵਿਭਾਗ ਦੇ ਸਾਡੇ ਸੈਕਟਰੀ ਸਾਹਿਬ ਨੇ ਕ੍ਰਿਸ਼ਨ ਕੁਮਾਰ ਜੀ। ਅਸਲ ਦੇ ਵਿੱਚ ਜਿਹੜੀ ਗੋਡਰੀ ਲਵਾਈ ਆ ਇਹਨਾਂ ਨੇ ਲਵਾਈ ਆ, ਵਧਾਈ ਦੇ ਪਾਤਰ ਇਹ ਬਣਦੇ ਆ। ਠੀਕ ਹੈ, ਭਗਵੰਤ ਮਾਨ ਨੇ ਫ੍ਰੀ ਹੈਂਡ ਪਾਵਰਾਂ ਦਿੱਤੀਆਂ, ਉਹਦੇ ਵਾਸਤੇ ਉਹਨੂੰ ਵੀ ਕੀ ਸ਼ਲਾਘਾ ਕਰਨੀ ਬਣਦੀ ਆ। ਪਰ ਹੁਣ ਸਮਝਿਓ ਕਿ ਹਰਿਆਣਾ ਚਲਾਕੀ ਕੀ ਕਰਦਾ ਸੀ। ਹਰਿਆਣੇ ਵਾਲੇ ਨੇ ਕੀ ਕੀਤਾ? ਮੀਟਿੰਗ ਬੁਲਾਈ ਤੇ ਏਜੰਡਾ ਕੀ ਦੱਸਿਆ? ਜਿਹੜਾ ਹਰ ਸਾਲ ਕੀ ਆ ਕੀਤਾ ਜਾਂਦਾ ਕਿ ਡੈਮਾਂ ਦੇ ਵਿੱਚ ਜਿਵੇਂ ਮੀਂਹ ਪੈਣ ਵਾਲੇ ਆ, ਉਦੋਂ ਪਹਿਲਾਂ ਹਰ ਸਾਲ ਮੀਟਿੰਗਾਂ ਹੁੰਦੀਆਂ ਸੀ ਪ੍ਰਬੰਧ ਵਾਸਤੇ। ਉਹ ਏਜੰਡਾ ਦੇ ਕੇ ਮੀਟਿੰਗ ਰੱਖੀ ਜਾਂਦੀ ਤੇ ਮੀਟਿੰਗ ਦੇ ਵਿੱਚ ਫਿਰ ਕੀ ਆ, ਹਰਿਆਣੇ ਨੂੰ ਪਾਣੀ ਦੇਣ ਦੇ ਵਾਸਤੇ ਨੌ ਬੰਦੇ ਸੀਗੇ ਕਹਿੰਦੇ ਮੀਟਿੰਗ ਦੇ ਵਿੱਚ, ਬੀਬੀਐਮਬੀ ਨਾਲ ਜਿਹੜਾ ਕੀ ਆ ਬੋਰਡ ਬਣਿਆ ਹੋਇਆ, ਤੇ ਨੌਆਂ ਦੇ ਵਿੱਚੋਂ ਅੱਠ ਇੱਕ ਪਾਸੇ ਹੋ ਗਏ, ਪਰ ਮਾਂ ਦਾ ਪੁੱਤ ਕੱਲਾ ਡਟਿਆ ਰਿਹਾ। ਅੱਧੇ ਘੰਟੇ 'ਚ ਸਾਰੀ ਕਾਰਵਾਈ ਸਮੇਟ ਕੇ ਕਹਿੰਦੇ ਜੀ ਜਾਓ। ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਹਿੰਦੇ ਵੀ ਤੁਹਾਨੂੰ ਜਿਹੜੇ ਕੀ ਹੈ ਸਾਡੀ ਮੀਟਿੰਗ ਦੇ ਜਿਹੜੇ ਮਿੰਟਸ ਆ ਉਹ ਸਾਰੇ ਕੀ ਆ ਭੇਜ ਦਿੱਤੇ ਜਾਣਗੇ, ਤੁਹਾਨੂੰ ਜਿਹੜਾ ਕੋਈ ਇਤਰਾਜ਼ ਹੋਇਆ ਕਹਿੰਦੇ ਤੁਸੀਂ ਭੇਜ ਦਿਓ। ਤੇ ਫਿਰ ਫਿਰ ਕ੍ਰਿਸ਼ਨ ਕੁਮਾਰ ਨੇ ਉੱਥੇ ਕੀ ਕੀਤਾ? ਉਹੀ ਅੱਧੇ ਘੰਟੇ ਵਾਲੀ ਮੀਟਿੰਗ ਨੂੰ ਸਾਢੇ ਪੰਜ ਘੰਟੇ ਖਿੱਚਿਆ ਤੇ ਤਸੱਲੀ ਕਰਾਈ ਕੱਲੇ ਕੱਲੇ ਪੁਆਇੰਟ ਤੇ ਉਹਨਾਂ ਦੀ। ਤੇ ਜਿਹੜੇ ਇਤਰਾਜ਼ ਕਹਿੰਦੇ ਸੀ ਕਿ ਤੁਸੀਂ ਬਾਅਦ ਦੇ ਵਿੱਚ ਭੇਜ ਦਿਓ, ਉਹੀ ਇਤਰਾਜ਼ ਉਸੇ ਮੀਟਿੰਗ 'ਚ ਬੈਠਿਆਂ ਨੇ, ਮੈਂ ਕਹਿੰਦਾ ਟਾਈਪ ਕਰਕੇ ਤੁਰਤ ਹੀ ਨਾ ਤਿੰਨ ਪੇਜਾਂ ਦੇ ਇਤਰਾਜ਼ ਬਣਾ ਕੇ ਮੀਟਿੰਗ ਦੇ ਜਿਹੜੇ ਕੀ ਆ ਮਿੰਟਸ ਬਣਾਏ ਸੀ, ਉਹ ਕਿੰਨੇ ਬਣਾਏ ਸੀਗੇ? ਸਿਰਫ ਡੇਢ ਪੇਜ ਦੇ, ਤੇ ਤਿੰਨ ਪੇਜਾਂ ਦਾ ਇਤਰਾਜ਼ ਉਹਨਾਂ ਦੇ ਮੂਹਰੇ ਕੀ ਆ ਰੱਖਤਾ, ਜਿਹਦਾ ਜਵਾਬ ਕਿਸੇ ਕੋਲ ਹੀ ਹੈ ਨਹੀਂ ਸੀ। ਇਸੇ ਕਰਕੇ ਇਸ ਸ਼ਖਸ ਦੀ ਕੀ ਆ ਪਹਿਲਾਂ ਵੀ ਸਪੋਰਟ ਕੀਤੀ ਸੀ, ਕਿਉਂਕਿ ਉਦੋਂ ਵੀ ਨਹਿਰੀ ਪਟਵਾਰੀਆਂ ਤੋਂ ਇਹਨੇ ਇਹੀ ਗੱਲ ਆਖੀ ਸੀ ਕਿ ਅਸੀਂ ਪਾਣੀ ਨੂੰ ਹੰਡਰਡ ਪਰਸੈਂਟ ਯੂਟਿਲਾਈਜ਼ ਕਰ ਲਈਏ ਤਾਂ ਕਿ ਕੱਲ੍ਹ ਨੂੰ ਸਾਨੂੰ ਨਮੋਸ਼ੀ ਨਾ ਝੱਲਣੀ ਪਵੇ, ਕਿਉਂਕਿ ਅਗਲੇ ਕਹਿ ਦਿੰਦਾ ਵੀ ਤੁਹਾਡੇ ਨਹਿਰਾਂ ਜਿਹੜੇ ਖਾਲੇ ਆ ਉਹ ਤਾਂ ਸਾਰੇ ਢਾਹ ਰੱਖੇ ਆ।
ਤੁਸੀਂ ਆਪਦੇ ਹਿੱਸੇ ਦਾ ਪਾਣੀ ਵਰਤ ਨਹੀਂ ਰਹੇ, ਫਿਰ ਵਾਧੂ ਪਾਣੀ ਸਾਨੂੰ ਹੀ ਦੇ ਦਿਓ। ਅੱਜ ਤੱਕ ਸਾਰੀਆਂ ਸਰਕਾਰਾਂ ਕੀ ਆ ਪਾਣੀ ਦਿੰਦੀਆਂ ਤੁਰੀਆਂ ਆਈਆਂ ਨੇ। ਉਹ ਕਿਉਂ ਦਿੰਦੀਆਂ ਤੁਰੀਆਂ ਆਈਆਂ ਨੇ? ਕਿਉਂਕਿ ਕਿਤੇ ਨਾ ਕਿਤੇ ਸਾਡੇ ਕਿਸਾਨ ਭਰਾ ਵੀ ਕਸੂਰਵਾਰ ਹੈਗੇ ਆ। ਕਿਸਾਨ ਜਥੇਬੰਦੀਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਕਿਉਂਕਿ ਨਹਿਰੀ ਖਾਲ ਲੋਕਾਂ ਨੇ ਵਾਹਤੇ, ਉਹ ਵਾਹੇ ਵੀ ਤਾਂ ਕਿਉਂਕਿ ਇਹੋ ਜਿਹੀ ਜੜ੍ਹਾਂ 'ਚ ਤੇਲ ਪਾਇਆ ਬਾਦਲ ਕਿਆਂ ਨੇ, ਜਿਨ੍ਹਾਂ ਨੇ ਕੀ ਕਰਤਾ ਸੀ, ਮੋਟਰਾਂ ਦੇ ਕੀ ਆ ਫ੍ਰੀ ਕਰਤੀਆਂ ਸੀ ਬਿਜਲੀ। ਉਹ ਬਿਜਲੀ ਫ੍ਰੀ ਹੋਣ ਕਰਕੇ ਅਸੀਂ ਆਪਦੀ ਕੀ ਆ ਕੁੱਖ ਦਾ ਸਾਰਾ ਕੁਝ ਕੀ ਆ ਬੰਜਰ ਕਰ ਲਿਆ। ਅਸੀਂ ਧਰਤੀ ਹੇਠਲਾ ਪਾਣੀ ਸਾਰਾ ਮੁਕਾ ਛੱਡਿਆ। ਇਹ ਸਰਕਾਰ ਨੂੰ ਇਸ ਇੱਕ ਪੁਆਇੰਟ ਤੇ ਪਹਿਲਾਂ ਵੀ ਸਲਾਹਿਆ ਸੀ ਤੇ ਹੁਣ ਵੀ ਇਹੀ ਕਹਿੰਦੇ ਆ ਕਿ ਇਹਨਾਂ ਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ, ਜਾ ਕੇ ਦੇਖੋ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਐਫਰਟਸ ਲਾਏ ਆ ਇਹਨਾਂ ਨੇ, ਉੱਥੇ ਨਹਿਰੀ ਪਾਣੀ ਜਿਹੜਾ ਕੀ ਆ ਪਹਿਲਾਂ ਵੀਹ ਪੱਚੀ ਪਰਸੈਂਟ ਤੇ ਫਿਰਦਾ ਸੀ, ਅੱਸੀ ਅੱਸੀ ਪਰਸੈਂਟ ਤੱਕ ਨਹਿਰੀ ਪਾਣੀ ਕੀ ਆ ਬੰਨ੍ਹਾਂ ਨੂੰ ਲੱਗਣ ਲੱਗ ਗਏ। ਇਸੇ ਕਰਕੇ ਜਦੋਂ ਪਾਣੀ ਸਾਡੇ ਕੋਲ ਕੀ ਆ ਵਰਤੋਂ ਵਾਸਤੇ ਅਸੀਂ ਆਪਦੇ ਤਿਆਰ ਕਰ ਲਏ ਖਾਲੇ ਨਹਿਰਾਂ, ਤਾਂ ਐਤਕੀ ਫਿਰ ਪਹਿਲਾਂ ਹੀ ਜਵਾਬ ਦੇਤਾ ਸੀ, ਦੋ ਸਾਲ ਦੇ ਕਹਿੰਦੇ ਤੁਰੇ ਆਉਂਦੇ ਸੀ, ਕਿਉਂਕਿ ਆਏ ਸਾਲ ਹਰਿਆਣਾ ਪਹਿਲਾਂ ਅਕਾਲੀਆਂ ਕਾਂਗਰਸੀਆਂ ਵੇਲੇ ਇਹ ਪਾਣੀ ਲਿਜਾਂਦਾ ਰਿਹਾ, ਆਪਦੇ ਜਿਹੜਾ ਕੋਟਾ ਸੀ ਨਾ ਉਹਦੇ ਨਾਲੋਂ ਵੱਧ ਪਾਣੀ ਵਰਤਦਾ ਰਿਹਾ, ਕਿਉਂਕਿ ਅਸੀਂ ਵਰਤਣ ਜੋਗੇ ਹੈ ਨਹੀਂ ਸੀ। ਇਹਨਾਂ ਨੇ ਵਰਤਣ ਜੋਗੇ ਵੀ ਕੀਤੇ। ਕ੍ਰਿਸ਼ਨ ਕੁਮਾਰ ਜੀ ਨੇ ਜਿਹੜਾ ਐਫਰਟ ਲਾਇਆ ਨਾ ਉਹ ਬਾ ਕਮਾਲ ਆ। ਸਿੱਖਿਆ ਵਿਭਾਗ 'ਚ ਵੀ ਇਹਨਾਂ ਨੇ ਤਸੱਲੀ ਕਰਾਈ ਸੀ, ਜਿਹੜੇ ਸਰਵ ਸਿੱਖਿਆ ਅਭਿਆਨ ਵਾਲੇ ਬੰਦੇ ਰੈਗੂਲਰ ਹੋਏ ਆ ਨਾ, ਉਹ ਵੀ ਇਹ ਕ੍ਰਿਸ਼ਨ ਕੁਮਾਰ ਜੀ ਕਰਕੇ ਰੈਗੂਲਰ ਹੋਏ ਆ। ਤੇ ਕੰਪਿਊਟਰ ਟੀਚਰਾਂ ਨੇ ਇਹਨਾਂ ਦੀਆਂ ਗੱਲਾਂ ਮੰਨੀ ਨਹੀਂ ਸੀਗੀ, ਉਦੋਂ ਕਿਹਾ ਸੀ ਉਹਨਾਂ ਨੂੰ, ਕਹਿੰਦੇ ਕਿ ਇਹ ਡਿਪਾਰਟਮੈਂਟ ਦੇ ਵਿੱਚ ਆ ਜਾਓ ਤੁਸੀਂ, ਤੇ ਅੱਜ ਤੱਕ ਫਿਰ ਕੋਰਟਾਂ 'ਚ ਰੋਲ ਕੇ ਕੀ ਅਗਲੇ ਨੇ ਖੱਜਲ ਖੁਆਰ ਕੀਤੇ ਆ। ਤਾਂ ਹੀ ਮੈਂ ਕਹਿਣਾ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਪਤਾ ਲੱਗਦਾ। ਜਿਹੜੇ ਨਹਿਰੀ ਪਟਵਾਰੀ ਆ ਉਹਨਾਂ ਦੇ ਵਿੱਚੋਂ ਵੀ ਕਈ ਭਰਾ ਬਾਅਦ ਦੇ ਵਿੱਚ ਮੰਨੇ ਸੀ ਇਹ ਗੱਲਾਂ। ਤੇ ਇਹ ਸਾਰੇ ਕੀ ਆ, ਮੈਂ ਕਹਿਣਾ ਜਿਹੜੀ ਸਾਡਾ ਯੁੱਧ ਚੱਲਿਆ ਸੀ ਨਾ ਸੈਂਟਰ ਨਾਲ, ਕਿਉਂਕਿ ਲੜਨਾ ਸੈਂਟਰ ਨਾਲ ਹੀ ਪੈਣਾ, ਇਹ ਯੁੱਧ ਦਾ ਦੂਜਾ ਹੀਰੋ ਕੌਣ ਆ? ਇਹ ਚਰਨਪ੍ਰੀਤ ਸਿੰਘ ਆ, ਜਿਹੜਾ ਭਾਖੜਾ ਡੈਮ ਦਾ ਕੀ ਆ ਚੀਫ ਇੰਜੀਨੀਅਰ ਆ। ਜਦੋਂ ਬੀਬੀਐਮਬੀ ਵਾਲਿਆਂ ਨੇ ਨਾ ਜਦੋਂ ਸਾਰਾ ਸਾਰਾ ਡਾਇਰੈਕਟਰ ਵੀ ਚੇਂਜ ਕਰਤਾ, ਉੱਥੋਂ ਦਾ ਡਾਇਰੈਕਟਰ ਬਦਲ ਕੇ ਸੰਜੀਵ ਕੁਮਾਰ ਨੂੰ ਲਾਤਾ, ਉਹਦੇ ਖਿਲਾਫ ਪਹਿਲਾਂ ਚਰਨਪ੍ਰੀਤ ਨੇ ਕੀ ਆ ਇਹ ਗੱਲ ਕੀ ਆ ਲੈ ਕੇ ਆਂਦੀ ਸਾਰਿਆਂ ਦੇ ਸਾਹਮਣੇ, ਕਹਿੰਦੇ ਵੀ ਇਹ ਬੰਦੇ ਨੂੰ ਤਜਰਬਾਕਾਰੀ ਹੈ ਨਹੀਂ, ਇਹ ਬੰਦਾ ਇੱਥੇ ਲੱਗਣ ਦੇ ਲਾਇਕ ਹੈ ਨਹੀਂ। ਦੂਜਾ ਉਹ ਕਹਿੰਦੇ ਮੇਰੇ ਕੋਲ ਤਾਂ ਇਹਨੇ ਢੰਗ ਨਾਲ ਜੁਆਇਨ ਹੀ ਨਹੀਂ ਕੀਤਾ, ਮੈਂ ਇਹਦੀ ਕਹਿੰਦੇ ਕਿਵੇਂ ਕਿਵੇਂ ਗੱਲ ਮੰਨ ਲਾਂ, ਕਿਉਂਕਿ ਦੂਸਰਾ ਜਿਹੜਾ ਪਹਿਲਾਂ ਡਾਇਰੈਕਟਰ ਲੱਗਿਆ ਹੋਇਆ ਸੀ ਉਹ ਵੀ ਕੀ ਹੈ ਇਸ ਲੜਾਈ ਦਾ ਹੀਰੋ ਆ, ਉਹ ਅਜੇ ਤੱਕ ਕੀ ਹੈ ਰਿਲੀਵ ਨਹੀਂ ਹੋਇਆ ਸੀ, ਤੇ ਇਹਨੂੰ ਚਿੱਟਾ ਜਵਾਬ ਦਿੱਤਾ। ਤੇ ਜਿਹੜਾ ਡਾਇਰੈਕਟਰ ਹਟਾਇਆ ਗਿਆ ਸੀ ਉਹ ਸੀ ਆਕਾਸ਼ਦੀਪ ਸਿੰਘ, ਜਿਹਨੂੰ ਬਦਲਿਆ ਗਿਆ ਸੀ ਭਾਖੜਾ ਡੈਮ ਦਾ ਜਿਹੜਾ ਡਾਇਰੈਕਟਰ ਸੀ, ਉਹਦਾ ਵੀ ਤਬਾਦਲਾ ਜਦੋਂ ਰਾਤੇ ਰਾਤ ਕਰਤਾ ਨਾ, ਤੇ ਕਿਹਾ ਕੀ ਗਿਆ ਸਰਕਾਰ ਵੱਲੋਂ, ਕਹਿੰਦੇ ਜੀ ਉਹਨੇ ਆਪ ਐਪਲੀਕੇਸ਼ਨ ਦਿੱਤੀ ਸੀ, ਉਹ ਚਾਹੁੰਦਾ ਸੀ ਕਿ ਮੇਰੀ ਇੱਥੋਂ ਬਦਲੀ ਕਰ ਦਿੱਤੀ ਜਾਵੇ, ਕਿਉਂਕਿ ਸਾਰੇ ਇਹ ਡੈਪੂਟੇਸ਼ਨ ਤੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ। ਤਾਂ ਉਸ ਬੰਦੇ ਨੇ ਰਾਤ ਨੂੰ ਪੌਣੇ ਬਾਰਾਂ ਵਜੇ ਕੀ ਆ ਆਪਣੀ ਈਮੇਲ ਦੇ ਉੱਤੇ ਮੈਸੇਜ ਪਾਇਆ, ਉਹ ਕਹਿੰਦਾ ਮੈਂ ਕੋਈ ਆਪਦੇ ਵੱਲੋਂ ਕੀ ਅਪਲਾਈ ਨਹੀਂ ਕੀਤਾ ਸੀ, ਧੱਕੇ ਨਾਲ ਮੈਨੂੰ ਜਬਰੀ ਤੌਰ ਤੇ ਉੱਥੋਂ ਹਟਾਇਆ ਜਾ ਰਿਹਾ, ਜਿਹਦੇ ਕਰਕੇ ਫਿਰ ਸਾਰਾ ਰੋਸ ਕੀ ਆ ਸਾਰੇ ਲੋਕਾਂ 'ਚ ਜਾਗ ਗਿਆ। ਯਾਰ ਹੱਦ ਹੁੰਦੀ ਆ ਝੂਠ ਬੋਲਣ ਦੀ, ਸ਼ਰਮ ਕਰੋ। ਤੇ ਸ਼ਾਬਾਸ਼ ਕੀ ਆ ਆਹ ਮਿਹਨਤ ਸਹੋਤਾ ਨੂੰ ਵੀ ਦੇਣੀ ਬਣਦੀ ਆ, ਜਿਹੜਾ ਬੀਬੀਐਮਬੀ ਦੇ ਉੱਤੇ ਕੀ ਐਕਸੀਅਨ ਤਾਇਨਾਤ ਕੀਤਾ ਹੋਇਆ, ਇਹ ਬੰਦੇ ਨੂੰ ਸਾਰੀ ਰਾਤ ਧਮਕਾਈ ਗਏ, ਪਰ ਪੰਜਾਹ ਘੰਟਿਆਂ ਤੱਕ ਇਹਨਾਂ ਬੰਦਿਆਂ ਨੇ ਕੀ ਟੱਸ ਤੋਂ ਮਸ ਨਹੀਂ ਹੋਏ। ਇਹਨਾਂ ਨੇ ਆਪਦੀ ਪਾਵਰ ਵੀ ਦਿਖਾਈ ਤੇ ਅਹੁਦੇ ਦਾ ਸਹੀ ਇਸਤੇਮਾਲ ਕਰਕੇ ਪੰਜਾਬ ਦੇ ਹੱਕ ਵੀ ਬਚਾਏ।
ਤਾਂ ਇਹਨਾਂ ਦੀ ਸਿਫਤ ਦੇ ਵਿੱਚ ਕਮੈਂਟ ਬਾਕਸ 'ਚ ਲਿਖਿਓ ਜਰੂਰ, ਕਿਉਂਕਿ ਅਸੀਂ ਅਫਸਰਸ਼ਾਹੀ ਨੂੰ ਭੰਡਣ ਤੇ ਲੱਗੇ ਰਹਿੰਦੇ ਆ, ਪਰ ਜੇ ਕੋਈ ਪੰਜਾਬ ਦੇ ਵਿੱਚ ਹੱਕ ਦੇ ਵਿੱਚ ਖੜਾ ਜਿਹੜਾ ਕੋਈ ਪੁੱਤ, ਤਾਂ ਉਹਨੂੰ ਕੀ ਆ ਸ਼ਲਾਘਾ ਕਰਨੀ ਉਹਦੀ ਬਣਦੀ ਆ। ਤੇ ਗੋੜਦੀਆਂ ਹੁਣ ਭਗਵੰਤ ਮਾਨ ਨੇ ਸਾਰਿਆਂ ਦੀਆਂ ਲਵਾਤੀਆਂ, ਤੇ ਸੈਂਟਰ ਨੂੰ ਵੀ ਜਿਹੜੀ ਕੀ ਆ ਕੱਲ ਸਪੈਸ਼ਲ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਕ੍ਰਿਸ਼ਨ ਕੁਮਾਰ ਜੀ ਵੀ ਗਏ ਸੀ, ਉੱਥੇ ਵੀ ਲਾਜਵਾਬ ਕਰਤੇ ਸਾਰੇ। ਤੇ ਜਾ ਕੇ ਫਿਰ ਜਦੋਂ ਕੋਈ ਜਵਾਬ ਨਾ ਆਇਆ ਤਾਂ ਅਖੀਰ ਨੂੰ ਸੈਂਟਰ ਨੇ ਵੀ ਇਹੀ ਕਹਿਤਾ ਕਿ ਕੀ ਆ ਸਾਰੇ ਕੰਮ ਨੂੰ ਰੋਕ ਕੇ ਵੀ ਜਿਹੜਾ ਮੈਂ ਕਿ ਆਰਡਰ ਜਾਰੀ ਕੀਤੇ ਗਏ ਸੀ, ਉਹ ਕਹਿੰਦੇ ਸਟੇਟਾਂ ਦੀ ਕੀ ਆ ਸਹਿਮਤੀ ਦੇ ਨਾਲ ਉਹ ਕੀ ਆ ਮੰਗ ਕੇ ਲੈ ਸਕਦੇ ਆ, ਉਹ ਵੀ ਕੀ ਆ ਆਧਾਰ ਦੇ ਰੂਪ ਦੇ ਵਿੱਚ ਬਾਅਦ ਦੇ ਵਿੱਚ ਮੋੜਨਾ ਪਊ ਇਹਨਾਂ ਨੂੰ, ਉਹ ਵੀ ਜੇ ਸਟੇਟ ਕੀ ਆ ਸਹਿਮਤ ਹੁੰਦਾ। ਹੁਣ ਅੱਗ ਲੈਣ ਆਈ ਜਿਹੜੀ ਨਾ ਘਰ ਦੀ ਮਾਲਕਣ ਬਣ ਕੇ ਬਹਿੰਦੀ ਸੀ, ਕਿਉਂ? ਕਿਉਂਕਿ ਕੀ ਆਪਾਂ ਸਾਰੇ ਜਾਣਦੇ ਆ ਕਿ ਇਹ ਕੀ ਆ ਇਹਨਾਂ ਨੇ ਪਾਣੀ ਜਿਹੜਾ ਨੂੰ ਦਿੱਤਾ ਗਿਆ ਤਰਸ ਦੇ ਆਧਾਰ ਤੇ ਦਿੱਤਾ ਗਿਆ, ਹੱਕ ਨਹੀਂ ਬਣਦਾ ਸੀ ਇਹਨਾਂ ਦਾ, ਨਾ ਹੱਕ ਰਾਜਸਥਾਨ ਦਾ ਬਣਦਾ ਸੀ। ਜੇ ਗੱਲ ਨੂੰ ਕੀ ਜਾਣਨਾ ਨਾ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਇੱਕ ਆ ਕਿਤਾਬ ਆ ਪਾਣੀਆਂ ਦੀ ਗਾਥਾ, ਇਹ ਗਾਥਾ ਪੜ੍ਹ ਕੇ ਦੇਖਿਓ ਯਾਰ। ਪਾਲ ਸਿੰਘ ਢਿੱਲੋਂ ਨੇ ਬਾਕਮਾਲ ਕੰਮ ਕੀਤਾ। ਇਸ ਤੋਂ ਬਿਨਾ ਮੈਂ ਕਹਿੰਦਾ ਸਰਦਾਰ ਹਮੀਰ ਸਿੰਘ ਜੀ ਆ ਤੇ ਡਾਕਟਰ ਪਿਆਰੇ ਲਾਲ ਗਰਗ ਨੇ ਇਹਦਾ ਮੁੱਖ ਬੰਧ ਲਿਖਿਆ ਜਿਹੜਾ, ਉਹਦੇ 'ਚ ਕੀ ਆ ਸਾਰਾ ਕੁਝ ਕੀ ਆ ਦੱਸਿਆ ਹੋਇਆ। ਤੇ ਪੰਜਾਬ ਦੇ ਪੁੱਤਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਕਿਤਾਬ ਨੂੰ ਪੜ੍ਹ ਕੇ ਸਮਝਿਓ ਜ਼ਰੂਰ ਕਿ ਸਾਨੂੰ ਲੁੱਟਿਆ ਕਿਵੇਂ ਗਿਆ।